ਜ਼ਿੰਦਾ ਲਾਸ਼ ਕਹਾਣੀ ਦਾ ਭਾਗ ਤੀਜਾ। ਕੀਰਤੀ ਨੇ ਲਵਪ੍ਰੀਤ ਨੂੰ ਸੀਰਤ ਦੇ ਘਰਦਿਆਂ ਬਾਰੇ ਪਤਾ ਕਰਨ ਲਈ ਵੀ ਕਹਿ ਦਿੱਤਾ ਸੀ ਤਾਂ ਜੋ ਮਾਮਲੇ ਦੀ ਤਹਿ ਤੱਕ ਪਹੁੰਚਿਆ ਜਾ ਸਕੇ। ਲਵਪ੍ਰੀਤ ਨੇ ਪਤਾ ਕਰਨ ਤੋਂ ਤੁਰੰਤ ਬਾਅਦ ਕੀਰਤੀ ਨੂੰ ਫੋਨ ਕਰਕੇ ਦੱਸਿਆ ਕਿ ਉਹ ਜਦੋਂ ਪਤਾ ਕਰਨ ਲਈ ਗਿਆ ਤਾਂ ਪਿੰਡ ਵਿੱਚ ਕਈ ਤਰ੍ਹਾਂ ਦੇ ਲੋਕ ਦੱਸਿਆ ਕਿ ਸੀਰਤ ਦੇ ਮਾਂ-ਬਾਪ ਇਹ ਲੋਕ ਨਹੀਂ, ਸਗੋਂ ਇਹ ਤਾਂ ਉਸ ਨੂੰ ਪਾਲਣ ਵਾਲੇ ਸੀ, ਜਨਮ ਦੇਣ ਵਾਲੇ ਤਾਂ ਕੋਈ ਹੋਰ ਸੀ। ਲਵਪ੍ਰੀਤ ਨੇ ਦੱਸਿਆ ਕਿ ਸੀਰਤ ਦੇ ਅਸਲੀ ਮਾਂ-ਬਾਪ ਕੌਣ ਨੇ, ਕਿੱਥੇ ਨੇ, ਕਿਸੇ ਨੂੰ ਕੁਝ ਵੀ ਪਤਾ ਨਹੀਂ, ਪਰ ਇੰਨਾ ਕੁ ਪਤਾ ਲੱਗ ਗਿਆ ਸੀ ਕਿ ਸੀਰਤ ਦੇ ਅਸਲੀ ਮਾਂ-ਬਾਪ ਬਹੁਤ ਗਰੀਬ ਸੀ। ਉਹਨਾਂ ਦੀ ਸੀਰਤ ਹੀ ਇੱਕੋ ਇੱਕ ਲਾਡਲੀ ਧੀ ਸੀ, ਪਰ ਉਹ ਮਾੜੀ ਕਿਸਮਤ ਨਾਲ ਇਹਨਾਂ ਨੂੰ ਕਿਸੇ ਤਰ੍ਹਾਂ ਮਿਲੇ ਹੋਣਗੇ। ਇਹਨਾਂ ਦੇ ਕੋਈ ਔਲਾਦ ਨਹੀਂ ਸੀ ਪੈਦਾ ਹੁੰਦੀ। ਡਾਕਟਰੀ ਜਾਂਚ ਤੋਂ ਬਾਅਦ ਵਿੱਚ ਇਹ ਪੱਕਾ ਹੋ ਗਿਆ ਸੀ ਕਿ ਬੱਚਾ ਪੈਦਾ ਨਹੀਂ ਕਰ ਸਕਦੇ, ਇਸ ਲਈ ਬੱਚਾ ਗੋਦ ਹੀ ਲਿਆ ਜਾ ਸਕਦਾ ਸੀ। ਰੱਬ ਨੇ ਪਤਾ ਨਹੀਂ ਕਿਵੇਂ ਤੇ ਕਿੱਥੇ ਦੋਵਾਂ ਮਾਪਿਆਂ ਨੂੰ ਮਿਲਵਾ ਦਿੱਤਾ ਸੀ ਅਤੇ ਸੀਰਤ ਦੇ ਅਸਲੀ ਮਾਂ-ਬਾਪ ਨੇ ਆਪਣੀ ਬੱਚੀ ਦੇ ਸੁਨਹਿਰੀ ਭਵਿੱਖ ਲਈ ਅੱਕ ਚੱਬ ਲਿਆ ਅਤੇ ਇਹਨਾਂ 'ਤੇ ਤਰਸ ਕਰਕੇ ਸੀਰਤ ਇਹਨਾਂ ਨੂੰ ਦੇ ਦਿੱਤੀ। ਪਰ ਕਹਿੰਦੇ ਨੇ ਕਿ ਜਿੰਨਾ ਚਿਰ ਇਨਸਾਨ ਨੂੰ ਕੋਈ ਚੀਜ਼ ਨਹੀਂ ਮਿਲਦੀ, ਉਹ ਉਸਦੀ ਕਦਰ ਵੀ ਉਦੋਂ ਤੱਕ ਹੀ ਕਰਦਾ ਹੈ। ਬਾਅਦ ਵਿੱਚ ਸਭ ਭੁੱਲ ਕੇ ਉਸੇ ਚੀਜ਼ ਦੀ ਬੇਕਦਰੀ ਕਰਨ ਲੱਗ ਪੈਂਦਾ ਹੈ। ਇਹੀ ਹਾਲ ਸੀਰਤ ਦਾ ਹੋਇਆ ਸੀ। ਜਦ ਤੱਕ ਬੱਚਾ ਨਹੀਂ ਸੀ, ਸੀਰਤ ਨੂੰ ਪੂਰਾ ਪਿਆਰ ਮਿਲਿਆ, ਉਸਦੀ ਕਦਰ ਵੀ ਹੋਈ, ਪਰ ਜਦੋਂ ਇਹਨਾਂ ਦੇ ਘਰ ਆਪਣੇ ਬੱਚੇ ਪਹਿਲਾਂ ਮੁੰਡਾ ਤੇ ਫਿਰ ਕੁੜੀ ਪੈਦਾ ਹੋਈ ਤਾਂ ਸੀਰਤ ਨੂੰ ਨੌਕਰ ਬਣਾ ਕੇ ਰੱਖ ਦਿੱਤਾ। ਲਵਪ੍ਰੀਤ ਨੂੰ ਇੱਕ ਹੋਰ ਗੱਲ ਵੀ ਪਤਾ ਲੱਗੀ ਕਿ ਉਹ ਕਿਸੇ ਅੱਧਖੜ ਉਮਰ ਦੇ ਇਨਸਾਨ ਨਾਲ ਸੀਰਤ ਦਾ ਵਿਆਹ ਕਰਵਾ ਰਹੇ ਸਨ, ਪਰ ਸੀਰਤ ਨੇ ਅਜੇ ਇਸ ਗੱਲ ਬਾਰੇ ਕੀਰਤੀ ਨੂੰ ਕੁਝ ਵੀ ਨਹੀਂ ਦੱਸਿਆ। ਕੀਰਤੀ ਨੇ ਬਾਕੀ ਹੋਰ ਗੱਲਾਂ ਦਾ ਪਤਾ ਕਰਨ ਲਈ ਲਵਪ੍ਰੀਤ ਨੂੰ ਵੀ ਕਿਹਾ ਅਤੇ ਆਪ ਵੀ ਕੋਸ਼ਿਸ਼ ਕਰਦੀ ਰਹੀ। ਫਿਰ ਇੱਕ ਦਿਨ ਸੀਰਤ ਨੇ ਕੀਰਤੀ ਨੂੰ ਆਪਣੇ ਘਰਦਿਆਂ ਵੱਲੋਂ ਕੀਤੇ ਗਏ ਵਿਆਹ ਬਾਰੇ ਵੀ ਦੱਸ ਦਿੱਤਾ। ਸੀਰਤ ਨੇ ਦੱਸਿਆ ਕਿ ਉਹਨਾਂ ਨੇ ਉਸਦਾ ਵਿਆਹ ਉਸਦੀ ਫੋਟੋ ਮੁੰਡੇ ਨੂੰ ਫੜਾ ਕੇ ਕਰ ਦਿੱਤਾ ਸੀ ਅਤੇ ਇਹ ਸਭ ਉਸ ਨੂੰ ਉਸਦੇ ਪਿੰਡ ਵਿੱਚੋਂ ਕਿਸੇ ਨੇ ਦੱਸਿਆ ਸੀ। ਪਰ ਮੰਗਣੀ ਤਾਂ ਫੋਟੋ 'ਤੇ ਹੁੰਦੀ ਸੁਣੀ ਹੈ ਸੀ, ਪਰ ਵਿਆਹ ਨਹੀਂ ਸੀ ਸੁਣਿਆ। ਇਸ ਲਈ ਕੀਰਤੀ ਨੂੰ ਦਾਲ ਵਿੱਚ ਕੁਝ ਕਾਲਾ ਲੱਗਿਆ। ਉੱਧਰ ਲੰਘੇ ਦਿਨਾਂ ਦੇ ਵਿੱਚ ਲਵਪ੍ਰੀਤ ਨੂੰ ਕਈ ਮੁੰਡਿਆਂ 'ਤੇ ਸ਼ੱਕ ਸੀ, ਕਿਉਂਕਿ ਉਹ ਹਰ ਰੋਜ਼ ਕੋਠੀ ਦੇ ਬਾਹਰ ਖੜ੍ਹੇ ਕਿਸੇ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਲਵਪ੍ਰੀਤ ਨੇ ਖੁਦ ਦੇਖੇ ਸਨ। ਪੁੱਛਣ 'ਤੇ ਉਹਨਾਂ ਨੇ ਬਹਾਨਾ ਲਗਾ ਦਿੱਤਾ ਕਿ ਉਹ ਕਣਕ ਦੀ ਕਟਾਈ ਲਈ ਕੰਬਾਈਨ ਪੁੱਛਣ ਆਏ ਸਨ ਕਿ ਕਦੋਂ ਵਿਹਲੀ ਹੋ ਸਕਦੀ ਹੈ, ਤਾਂ ਜੋ ਉਹ ਵੀ ਆਪਣੀ ਬੀਜੀ ਫਸਲ ਦੀ ਸਮੇਂ ਸਿਰ ਕਟਵਾਈ ਕਰਵਾ ਸਕਣ। ਪਰ ਨਾ ਹੀ ਇਹ ਗੱਲ ਕੀਰਤੀ ਨੂੰ ਜਚੀ, ਨਾ ਹੀ ਲਵਪ੍ਰੀਤ ਅਤੇ ਨਸੀਬ ਕੌਰ ਨੂੰ। ਇਸ ਲਈ ਸੀਰਤ ਨੂੰ ਘਰ ਤੋਂ ਬਾਹਰ ਨਿਕਲਣ ਤੋਂ ਮਨ੍ਹਾ ਕਰ ਦਿੱਤਾ ਗਿਆ। ਪਰ ਇੱਕ ਦਿਨ ਸੀਰਤ ਕਿਸੇ ਕੰਮ ਲਈ ਘਰ ਤੋਂ ਬਾਹਰ ਆਈ ਤਾਂ ਉਹਨਾਂ ਮੁੰਡਿਆਂ ਨੇ ਉਸ ਨੂੰ ਫੜ ਕੇ ਗੱਡੀ ਵਿੱਚ ਸੁੱਟਣ ਦੀ ਕੋਸ਼ਿਸ਼ ਕੀਤੀ, ਜੋ ਸ਼ਾਇਦ ਕਿਤੇ ਬੈਠੇ ਉਸ ਦੇ ਇੰਤਜ਼ਾਰ ਵਿੱਚ ਸਨ।
ਕਿ ਉਹ ਕਦੋਂ ਬਾਹਰ ਆਵੇ, ਪਰ ਉਹ ਸੀਰਤ ਨੂੰ ਲੈ ਕੇ ਜਾਣ ਵਿੱਚ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਬਾਹਰ ਵੱਡੇ ਦਰਵਾਜ਼ੇ 'ਤੇ ਲੱਗੇ ਕੈਮਰੇ ਕਾਰਨ। ਅੰਦਰ ਨਸੀਬ ਕੌਰ ਨੇ ਦੇਖਿਆ ਅਤੇ ਨਾਲ ਹੀ ਕੋਠੀ ਦੇ ਪਿੱਛੇ ਵਾਢੀ ਕਰਦੇ ਲਵਪ੍ਰੀਤ ਨੂੰ ਬੁਲਾ ਲਿਆ ਅਤੇ ਸਾਰੇ ਮੁੰਡਿਆਂ ਨੂੰ ਜੇਲ੍ਹ ਕਰਵਾ ਦਿੱਤੀ। ਇਸ ਤੋਂ ਬਾਅਦ ਸ਼ੱਕ ਹੋਰ ਵੀ ਪੱਕਾ ਹੋ ਗਿਆ ਸੀ। ਕੀਰਤੀ ਨੇ ਕੋਸ਼ਿਸ਼ ਕੀਤੀ ਅਤੇ ਸੀਰਤ ਨੂੰ ਪੁੱਛਿਆ ਤਾਂ ਸੀਰਤ ਨੇ ਦੱਸਿਆ ਕਿ ਉਹ ਲੋਕ ਜਦੋਂ ਮੈਨੂੰ ਸ਼ਮਸ਼ਾਨ ਘਾਟ ਤੋਂ ਲੈ ਗਏ ਸੀ ਅਤੇ ਮੈਂ ਜਦੋਂ ਬਹੁਤ ਰੌਲਾ ਪਾ ਰਹੀ ਸੀ ਤਾਂ ਜੋ ਉਹ ਮੈਨੂੰ ਛੱਡਣ ਵੀ ਉਦੋਂ ਹੀ ਇਹੀ ਵਾਰ ਕਹਿ ਰਹੇ ਸਨ ਕਿ ਅਸੀਂ ਤੈਨੂੰ ਤੇਰੇ ਮਾਪਿਆਂ ਤੋਂ ਦੋ ਲੱਖ ਰੁਪਏ ਦੇ ਕੇ ਫਿਰ ਰਿਸ਼ਤਾ ਪੱਕਾ ਕੀਤਾ ਹੋਇਆ ਹੈ, ਇਸ ਲਈ ਹੁਣ ਤੂੰ ਕਿਤੇ ਵੀ ਨਹੀਂ ਜਾ ਸਕਦੀ, ਤੈਨੂੰ ਇਸ ਮੁੰਡੇ ਨਾਲ ਹੀ ਘਰ ਵਸਾਉਣਾ ਪਵੇਗਾ। ਪਰ ਹੁਣ ਕੀਰਤੀ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਸੀਰਤ ਦੇ ਮਾਪਿਆਂ ਨੇ ਉਸ ਨੂੰ ਦੋ ਲੱਖ ਰੁਪਏ 'ਚ ਵੇਚਿਆ ਸੀ। ਹੁਣ ਝੋਨੇ ਦੀ ਬਿਜਾਈ ਚੱਲਦੀ ਸੀ। ਲਵਪ੍ਰੀਤ ਕੰਮ ਵਿੱਚ ਬਹੁਤ ਰੁੱਝਿਆ ਹੋਇਆ ਸੀ। ਨਸੀਬ ਕੌਰ ਨੂੰ ਉਹਨਾਂ ਦੀ ਵੱਡੀ ਬੇਟੀ ਨੇ ਕਿਸੇ ਜ਼ਰੂਰੀ ਕੰਮ ਕਰਕੇ ਆਪਣੇ ਕੋਲ ਬੁਲਾ ਲਿਆ ਸੀ। ਇਸ ਗੱਲ ਦੀ ਖਬਰ ਸ਼ਾਇਦ ਸੀਰਤ ਦੇ ਖਰੀਦਦਾਰਾਂ ਨੂੰ ਲੱਗ ਗਈ ਸੀ, ਇਸ ਲਈ ਉਹਨਾਂ ਨੇ ਪੁਲਿਸ ਹੱਥ ਸੀਰਤ ਦੇ ਦਸਤਖਤ ਕਰਵਾਉਣ ਲਈ ਰਾਜ਼ੀਨਾਮੇ ਦੇ ਕਾਗਜ਼ ਭੇਜੇ। ਸੀਰਤ ਭੋਲੀ ਭਾਲੀ ਸੀ, ਬਿਨਾਂ ਕੁਝ ਪੁੱਛੇ, ਬਿਨਾਂ ਕੁਝ ਵੀ ਪੜ੍ਹੇ ਉਸਨੇ ਦਸਤਖਤ ਕਰ ਦਿੱਤੇ। ਹੁਣ ਉਹਨਾਂ ਲੋਕਾਂ ਲਈ ਸੀਰਤ ਨੂੰ ਲੈ ਕੇ ਜਾਣਾ ਹੋਰ ਵੀ ਆਸਾਨ ਹੋ ਗਿਆ ਸੀ। ਹੁਣ ਉਹ ਹਰ ਰੋਜ਼ ਪੁਲਿਸ ਨੂੰ ਨਾਲ ਲੈ ਕੇ ਸੀਰਤ ਨੂੰ ਲੈਣ ਪਹੁੰਚ ਜਾਂਦੇ, ਪਰ ਹਰ ਰੋਜ਼ ਹੀ ਲਵਪ੍ਰੀਤ ਥੋੜ੍ਹੇ ਬਹੁਤ ਪੈਸੇ ਦੇ ਕੇ ਮੋੜ ਦਿੰਦਾ ਸੀ। ਲਵਪ੍ਰੀਤ ਕੋਲ ਆਖਿਰਕਾਰ ਦਸ ਕੁ ਦਿਨ ਤੋਂ ਪਹਿਲਾਂ ਹੀ ਨਸੀਬ ਕੌਰ ਦੇ ਦਿੱਤੇ ਪੈਸੇ ਵੀ ਖਤਮ ਹੋ ਗਏ ਅਤੇ ਘਰ ਵਿੱਚ ਹੋਰ ਪੈਸੇ ਵੀ ਨਹੀਂ ਸੀ ਅਤੇ ਨਸੀਬ ਕੌਰ ਨੂੰ ਤਾਂ ਕਿਸੇ ਨੇ ਵੀ ਕੁਝ ਵੀ ਨਹੀਂ ਦੱਸਿਆ। ਜੁੱਤੀਆਂ ਤੋਂ ਡਰ ਜੋ ਲੱਗਦਾ ਸੀ। ਹੁਣ ਜਦੋਂ ਅਗਲੀ ਸਵੇਰ ਉਹ ਲੋਕ ਸੀਰਤ ਨੂੰ ਲੈਣ ਲਈ ਆਏ ਤਾਂ ਲਵਪ੍ਰੀਤ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਉਹ ਕਿਸੇ ਤਰ੍ਹਾਂ ਪੈਸੇ ਦੇ ਦੇਵੇਗਾ, ਪਰ ਉਹ ਸੀਰਤ ਨੂੰ ਨਾ ਲੈ ਕੇ ਜਾਣ। ਪਰ ਉਹਨਾਂ ਕੋਲ ਸੀਰਤ ਦੇ ਦਸਤਖਤ ਕੀਤੇ ਹੋਏ ਕਾਗਜ਼ ਸੀ, ਉਹਨਾਂ ਕੋਲ ਸਬੂਤ ਵਜੋਂ ਬਹੁਤ ਸੀ, ਇਸ ਲਈ ਉਹਨਾਂ ਨੇ ਸ਼ਾਮ ਤੱਕ ਸੀਰਤ ਨੂੰ ਤਿਆਰ ਰਹਿਣ ਲਈ ਕਿਹਾ ਤੇ ਆਪ ਵਾਪਸ ਚਲੇ ਗਏ। ਇੱਕ ਕੀਰਤੀ ਨੂੰ ਪਤਾ ਹੀ ਨਹੀਂ ਸੀ ਕਿ ਇਹ ਸਭ, ਕਿਉਂਕਿ ਉਹਦੀ ਮੰਗਣੀ ਹੋ ਚੁੱਕੀ ਸੀ। ਉਹ ਹੁਣ ਆਪਣੇ ਮੰਗੇਤਰ ਤੋਂ ਡਰਦੀ ਗੱਲ ਘੱਟ ਕਰਨ ਲੱਗੀ ਸੀ। ਖੈਰ, ਸ਼ਾਮ ਨੂੰ ਉਹ ਲੋਕ ਫਿਰ ਆ ਗਏ। ਹੁਣ ਉਹ ਆਪਣੇ ਨਾਲ ਕਾਫੀ ਪੁਲਿਸ ਅਤੇ ਲੇਡੀਜ਼ ਪੁਲਿਸ ਨੂੰ ਵੀ ਲੈ ਕੇ ਆਏ ਸਨ। ਲਵਪ੍ਰੀਤ ਨੇ ਬਹੁਤ ਹੱਥ ਪੈਰ ਜੋੜੇ, ਪਰ ਉਹ ਨਾ ਕਾਮਯਾਬ ਰਿਹਾ ਅਤੇ ਸੀਰਤ ਨੂੰ ਲੈ ਕੇ ਚਲੇ ਗਏ। ਲਵਪ੍ਰੀਤ ਨੇ ਤੁਰੰਤ ਕੀਰਤੀ ਨੂੰ ਦੱਸਿਆ, ਪਰ ਹੁਣ ਹੋ ਕੀ ਸਕਦਾ ਸੀ, ਇਸ ਲਈ ਉਸਨੇ ਲਵਪ੍ਰੀਤ ਨੂੰ ਨਸੀਬ ਕੌਰ ਨੂੰ ਦੱਸਣ ਲਈ ਕਿਹਾ।
ਲਵਪ੍ਰੀਤ ਨੇ ਨਸੀਬ ਕੌਰ ਦੀ ਬੇਟੀ ਨੂੰ ਸਾਰੀ ਗੱਲ ਸਮਝਾ ਦਿੱਤੀ। ਉਹ ਰਾਤ ਨੂੰ ਸਾਢੇ ਨੌ ਵਜੇ ਤੱਕ ਨਸੀਬ ਕੌਰ ਨੂੰ ਲੈ ਕੇ ਘਰ ਆ ਗਏ ਅਤੇ ਆਉਂਦੇ ਹੀ ਨਸੀਬ ਕੌਰ ਨੇ ਪਾਣੀ ਵੀ ਮੂੰਹ 'ਤੇ ਨਾ ਧਰਿਆ ਅਤੇ ਲਵਪ੍ਰੀਤ ਨੂੰ ਗੱਡੀ ਕੱਢ ਕੇ ਨਾਲ ਚੱਲਣ ਲਈ ਕਿਹਾ। ਲਵਪ੍ਰੀਤ ਨੇ ਵੀ ਡਰਦੇ ਨੇ ਕੁਝ ਨਹੀਂ ਪੁੱਛਿਆ ਅਤੇ ਨਸੀਬ ਕੌਰ ਦੇ ਨਾਲ ਹੀ ਚਲਾ ਗਿਆ। ਨਸੀਬ ਕੌਰ ਰਾਤੋਂ ਰਾਤ ਲਵਪ੍ਰੀਤ ਨੂੰ ਅਤੇ ਕਈ ਹੋਰ ਲੋਕਾਂ ਨੂੰ ਆਪਣੇ ਨਾਲ ਲੈ ਕੇ ਦਿੱਲੀ ਦੀ ਬਦਨਾਮ ਗਲੀਆਂ ਜੀ ਕਿ ਰੰਡੀ ਬਾਜ਼ਾਰ ਵਿੱਚ ਸੀਰਤ ਨੂੰ ਲੱਭਣ ਲਈ ਘੁੰਮਦੀ ਰਹੀ। ਕਈ ਕੋਠਿਆਂ ਉੱਪਰ ਜਾ ਕੇ ਵੀ ਪੁੱਛਿਆ, ਮੂੰਹ ਮੰਗੇ ਪੈਸੇ ਦੇਣ ਲਈ ਵੀ ਕਿਹਾ, ਪਰ ਉਹ ਸੀਰਤ ਬਾਰੇ ਕੁਝ ਵੀ ਪਤਾ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੇ। ਉਹ ਉੱਥੇ ਪਹੁੰਚੇ ਤਾਂ ਕਿਸੇ ਖਬਰੀ ਦੇ ਕਹਿਣ 'ਤੇ ਸੀ, ਪਰ ਖਬਰ ਝੂਠ ਕਿਵੇਂ ਹੋ ਸਕਦੀ ਸੀ? ਇਹ ਗੱਲ ਸਾਰਿਆਂ ਦੀ ਸਮਝ ਤੋਂ ਬਾਹਰ ਸੀ। ਸਵੇਰ ਤੱਕ ਸੀਰਤ ਨੂੰ ਲੱਭਣ ਤੋਂ ਬਾਅਦ ਸਾਰੇ ਘਰ ਆ ਗਏ। ਲਵਪ੍ਰੀਤ ਨੇ ਕੀਰਤ ਨੂੰ ਸਾਰੀ ਗੱਲ ਦੱਸ ਦਿੱਤੀ। ਉਸਨੇ ਇੱਕ ਗੱਲ ਹੋਰ ਵੀ ਦੱਸੀ ਕਿ ਸੀਰਤ ਦੇ ਪੂਰੇ ਪਰਿਵਾਰ ਨੂੰ ਨਸੀਬ ਕੌਰ ਨੇ ਸੀਰਤ ਦੇ ਨਾਲ ਇਹ ਸਭ ਕੁਝ ਕਰਨ ਦੇ ਜੁਰਮ ਵਿੱਚ ਗ੍ਰਿਫਤਾਰ ਕਰਵਾ ਦਿੱਤਾ ਸੀ। ਉੱਧਰ ਅੰਮ੍ਰਿਤ ਸੀਰਤ ਦੇ ਘਰ ਵਿੱਚ ਨਾ ਹੋਣ ਕਰਕੇ ਬਹੁਤ ਪਰੇਸ਼ਾਨ ਸੀ। ਲਵਪ੍ਰੀਤ ਨੇ ਜਦੋਂ ਕੀਰਤੀ ਨਾਲ ਅੰਮ੍ਰਿਤ ਦੀ ਗੱਲ ਕਰਵਾਈ ਤਾਂ ਵੀ ਉਸਨੇ ਬੱਚਿਆਂ ਦੀ ਤਰ੍ਹਾਂ ਕਿਹਾ ਕਿ ਸੀਰਤ ਆਂਟੀ ਕਿਉਂ ਨਹੀਂ ਆਈ, ਕਿਉਂਕਿ ਯਾਦਦਾਸ਼ਤ ਜਾਣ ਤੋਂ ਬਾਅਦ ਅੰਮ੍ਰਿਤ ਬੱਚਿਆਂ ਦੀ ਤਰ੍ਹਾਂ ਹੋ ਗਿਆ ਸੀ। ਉਸਨੂੰ ਸੀਰਤ ਦੇ ਨਾਲ ਆਪਣੇ ਰਿਸ਼ਤੇ ਬਾਰੇ ਅੱਜ ਵੀ ਕੁਝ ਵੀ ਪਤਾ ਨਹੀਂ ਸੀ। ਹੁਣ ਤਾਂ ਕੀਰਤੀ ਨੂੰ ਵੀ ਨਹੀਂ ਪਹਿਚਾਣਦਾ ਸੀ। ਨਸੀਬ ਕੌਰ ਪੂਰਾ ਇੱਕ ਹਫ਼ਤਾ ਲਵਪ੍ਰੀਤ ਅਤੇ ਉਹਨਾਂ ਦੇ ਵਕੀਲ ਨੇ ਜੀ ਜਾਨ ਇਹ ਕਰਕੇ ਇੱਕ ਕਰ ਦਿੱਤੀ, ਪਰ ਕਿਤੋਂ ਵੀ ਸੀਰਤ ਦਾ ਕੋਈ ਪਤਾ ਨਹੀਂ ਲੱਗ ਸਕਿਆ। ਹਰ ਕੋਸ਼ਿਸ਼ ਨਾ ਕਾਮਯਾਬ ਹੋਣ 'ਤੇ ਵੀ ਨਸੀਬ ਕੌਰ ਨੇ ਉਹਨਾਂ ਦੇ ਘਰ ਜਾ ਕੇ ਪਤਾ ਕਰਨ ਬਾਰੇ ਸੋਚਿਆ, ਜਿਸ ਨਾਲ ਸੀਰਤ ਦਾ ਨਕਲੀ ਵਿਆਹ ਕੀਤਾ ਗਿਆ ਸੀ। ਪਰ ਜਦੋਂ ਉਹ ਸੀਰਤ ਦੇ ਨਕਲੀ ਸਹੁਰੇ ਪਹੁੰਚੇ ਤਾਂ ਉਹ ਲੋਕ ਸਾਫ਼ ਮੁੱਕਰ ਗਏ ਕਿ ਉਹਨਾਂ ਨੇ ਕਿਹਾ ਕਿ ਸੀਰਤ ਉਹਨਾਂ ਦੇ ਘਰ ਪਹੁੰਚੀ ਹੀ ਨਹੀਂ। ਉਹ ਸਭ ਨਸੀਬ ਕੌਰ ਨੂੰ ਝੂਠ ਬੋਲਦੇ ਸੀ। ਇਸ ਗੱਲ ਨੂੰ ਨਸੀਬ ਕੌਰ ਵੀ ਸਮਝਦੀ ਸੀ। ਇਸ ਲਈ ਉਹਨਾਂ ਨੇ ਸੀਰਤ ਦੇ ਨਕਲੀ ਪਤੀ ਅਤੇ ਉਸਦੀ ਭੈਣ ਭਰਾਵਾਂ ਅਤੇ ਮਾਂ-ਬਾਪ ਸਭ ਨੂੰ ਸ਼ੱਕ ਦੇ ਬਿਨਾਂ ਗ੍ਰਿਫਤਾਰ ਕਰਵਾ ਦਿੱਤਾ ਸੀ। ਹੁਣ ਵਿੱਚੋਂ ਪਤਾ ਲੱਗਾ ਕਿ ਸੀਰਤ ਨੂੰ ਗਾਇਬ ਕਰਨ ਵਿੱਚ ਦੋ ਪੁਲਿਸ ਵਾਲਿਆਂ ਦਾ ਵੀ ਹੱਥ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ।